ਰੋਟੀ ਮਾ ਲਾ ਪੰਜਵਾ ਹਰ ਬਸਤ ਸਦਾ ਖੁਆਰੀ ਤਾਕਾ ਤੁਖਾ ਕਹਾ ਬਿਆਪੈ ਜੋ ਕੋ ਓਟ ਤੁਹਾਰੀ ਹਰ ਬਸਰਤ ਸਦਾ ਖੁਆਰੀ ਤਾਕਾ ਤੁਖਾ ਕਹਾ ਬਿਆਪੈ ਕਾ ਓਟ ਤੁਹਾਰੀ ਜਹਾ ਦਿਨ ਸਮਰਨ ਜੋ ਜੀਵਨ ਬਲਨਾ ਸਰਬਜਸਿ ਅਰਜਾਰੀ ਨਵ ਖੰਡੜ ਕੋ ਰਾਜ ਤਮਾਵੇ ਅੰਤ ਚਲਾ ਗੋਹਾਰੀ ਗੋਣ ਨਿਵਾਲ ਤੇ ਰਹੇ ਗਾਏ ਜਾ ਕੋ ਕਿਰਪਾ ਧਾਰੀ ਸੋ ਸੁਖਿਆ ਧਨ ਉਸ ਜਨਮਾ ਨਾਨਕ ਤਿਸ ਬਲਿਹਾਰੀ ਗੁਰ ਰਣ ਲਾਣ ਗੁਣ ਤਿਨਹੀ ਗਾਏ ਜਾ ਕੋ ਕਿਰਪਾ ਧਾਰੀ ਸੋ ਖੀਆ ਧਰਨ ਉਸ ਜਨਮ ਨਾਨਕ ਤਿਸ ਪਰਹਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ